ਹੁਣ ਤੁਸੀਂ ਬਹੁਤ ਦੱਸਦੇ ਹੋ ਲੋਕਾਂ ਨੂੰ ਕਿ ਕੌਫੀ ਦੇ ਵਿੱਚ ਘੇ ਪਾ ਕੇ ਪੀਓ।
ਹਾਂਜੀ।
ਉਹ ਕਿੰਨੀ ਵਧੀਆ ਚੀਜ਼ ਆ। ਇੱਕ ਤੁਹਾਡੇ ਵਿੱਚ ਐਨਰਜੀ ਤੁਹਾਨੂੰ ਬੂਸਟ ਕਰ ਰਹੀ ਆ, ਦੂਸਰਾ ਜਿਹੜਾ ਘੇ ਆ, ਬਾਕੀ ਜਿਹੜੇ ਤੇਲ ਆ, ਤੇਲਾਂ ਦੇ ਤੇਲ ਦੇ ਨਾਲੋਂ ਜਿਹੜਾ ਇੱਕ ਤੇਲ ਨੂੰ ਰਿਫਾਈਨ ਕੀਤਾ ਹੋਇਆ ਆ, ਉਹਨੂੰ ਉਹਨਾਂ ਦੇ ਵਿੱਚ ਕਿਸੇ ਕਿਸੇ ਦੇ ਵਿੱਚ ਕੈਮੀਕਲ ਪਾਏ ਹੋਏ ਆ, ਕਿਸੇ ਦੇ ਵਿੱਚ ਕੁਛ ਪਾਇਆ ਹੋਇਆ।
ਹੂੰ ਹੂੰ
ਆਪਣੀ ਇੱਥੋਂ ਮੱਖਣੀ ਲੈ ਕੇ ਆਓ, ਉਹਦਾ ਘੇ ਕੱਢੋ, ਕੋਈ ਵੀ ਤੇਲ ਆ ਤੁਸੀਂ ਹੱਥ 'ਤੇ ਪਾ ਲਓ, ਹੱਥ 'ਤੇ ਪਾ ਕੇ ਉਹਦੀ ਚਿਕਨਾਹਟ ਆਪਾਂ ਨੂੰ ਮਹਿਸੂਸ ਹੁੰਦੀ ਆ।
ਘਰੇ ਬਣਾਓ। ਹਾਂ। ਹੂੰ ਹੂੰ
ਉਹਨੂੰ ਜਿੰਨਾ ਮਰਜ਼ੀ ਪਾ ਲਓ, ਠੰਡਾ ਰਹਿੰਦਾ। ਕਿਉਂ? ਕਿਉਂਕਿ ਉਹਨੂੰ ਬਣਾਇਆ ਇਸ ਤਰ੍ਹਾਂ ਗਿਆ ਕਿ ਉਹ ਕੁਕਿੰਗ ਆਇਲ ਆ, ਉਹ ਇੱਕ ਹੀਟ 'ਤੇ ਜਾ ਕੇ ਉਹਨੇ ਬਰਨ ਹੋਣਾ ਸ਼ੁਰੂ ਹੋਣਾ ਆ। ਉਸ ਹੀਟ ਤੱਕ ਉਹਨੂੰ ਬਰਨ ਕਰੂੰਗੇ ਤਾਂ ਉਹਨੇ ਤੁਹਾਡੀ ਬਾਡੀ ਨੇ ਅੰਦਰ ਜਾ ਕੇ ਉਹਨੇ ਤੁਹਾਨੂੰ ਫਾਇਦਾ ਦੇਣਾ। ਘੇ ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਚਮਚਾ ਭਰ ਕੇ ਆਪਣੇ ਹੱਥ ਦੇ ਤਲੀ 'ਤੇ ਰੱਖ ਲਓ ਨਾ, ਤੁਹਾਡੀ ਬਾਡੀ ਹੀਟ ਦੇ ਨਾਲ ਉਹ ਮੈਲਟ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਜਿਹੜੇ ਚੀਜ਼ ਆਪਣੇ ਬਾਹਰ ਹੀ ਮੈਲਟ ਹੋ ਰਹੀ ਆ, ਕੋਕੋਨਟ, ਸੇਮ ਕੋਕੋਨਟ ਦੇਖ ਲਓ ਜਿਹੜਾ ਐਕਸਟਰਾ ਵਰਜਨ ਹੈ ਨਾ, ਤਲੀਆਂ 'ਤੇ ਜਿਹੜਾ ਮੈਲਟ ਹੋ ਜਾਂਦਾ, ਉਹ ਤੁਹਾਡੀ ਬਾਡੀ ਦੇ ਅੰਦਰ ਜਾ ਕੇ ਇਹ ਵੀ ਉਹ ਤੁਹਾਨੂੰ ਪ੍ਰੋਪਰ ਤਰੀਕੇ ਨਾਲ। ਅੱਗੇ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਬਜ਼ੁਰਗ ਕੀ ਕਰਦੇ ਹੁੰਦੇ ਸੀ, ਘੇ ਦੀ ਡੀਕ ਲਾ ਕੇ ਪੀ ਜਾਂਦੇ ਸੀ, ਬੌਲਦਾਂ ਦੇ ਨਾਲ ਹਲ ਵਾਹੁਣੇ, ਕਿੰਨੀ ਤਾਕਤ ਹੁੰਦੀ ਸੀ।
ਉਹ ਐਨਰਜੀ ਆ ਘਿਓ ਦੀ ਇੱਕ, ਉਹ ਕੀਟੋ ਐਨਰਜੀ ਆ। ਸਗੋਂ ਉਹ ਕਹਿੰਦੇ ਘਿਓ ਵਾਲੀ ਐਨਰਜੀ ਤਾਂ ਦਬਦੀ ਵੀ ਨਹੀਂ। ਰੋਟੀ ਖਾ ਲਈ ਦੁਪਹਿਰੇ, ਤੁਹਾਨੂੰ ਫੇਰ ਐਨਰਜੀ ਡਾਊਨ ਪੈ ਗਈ, ਕਿਉਂਕਿ ਕਾਰਬ ਦੀ ਐਨਰਜੀ ਮੈਂ ਕਹਿਣਾ ਹੁੰਦਾ ਵੀ ਇੱਕ ਬੂਸਟ ਮਾਰਦੀ ਆ ਵਿਦ ਦਾ ਬਲੱਡ ਸ਼ੂਗਰ, ਅਤੇ ਜਿਹੜੀ ਘਿਓ ਵਾਲੀ ਆ ਇੱਕ ਸਟੇਬਲ ਐਨਰਜੀ ਆ।